ਹਾਂਜੀ, ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੋਣ ਵਾਲਾ ਆ। ਆਪ ਸਭ ਨਾਲ ਇੱਕ ਵੀਡੀਓ ਜੋ ਖਾਸ ਸਾਂਝੀ ਕਰਨ ਜਾ ਰਹੇ ਆ, ਇਹ ਹੈ ਦੀਵਾਲੀ ਦਾ ਖਾਸ ਕਰਮ। ਅਗਰ ਤੁਸੀਂ ਇਹ ਇੱਕ ਕਰਮ ਕਰ ਲੈਂਦੇ ਹੋ, ਦਰਬਾਰ ਵਿੱਚ ਕੋਈ ਮਹਿੰਗੀ ਚੀਜ਼ ਨਹੀਂ, 10 ਕੁ ਰੁਪਏ ਦੀ ਹੀ ਆਉਣੀ ਆ। ਸੋ ਦਰਬਾਰ ਵਿੱਚ ਲਿਆ ਕੇ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਜਾਂ ਦਿਵਾਲੀ ਵਾਲੇ ਦਿਨ ਤੁਸੀਂ ਰੱਖ ਲੈਂਦੇ ਹੋ ਦਰਬਾਰ ਵਿੱਚ, ਤਾਂ ਇਹਦੇ ਨਾਲ ਤੁਸੀਂ ਇੱਕ ਸਾਲ ਦੀਆਂ ਮੁਸੀਬਤਾਂ ਟਾਲ ਸਕਦੇ ਆ, ਕਿਉਂਕਿ ਬਹੁਤ ਹੀ ਲਾਭਦਾਇਕ ਇਹ ਕਰਮ ਹੈ ਜੀ। ਸੋ ਇਹਦੇ ਨਾਲ ਕਾਫੀ ਮੁਸ਼ਕਲਾਂ ਦੇ ਵੀ ਹੱਲ ਹੋਣਗੇ ਜੀ। ਅਤੇ ਕਿਉਂਕਿ ਦਿਵਾਲੀ 'ਤੇ ਖਾਸ ਕਿਉਂ ਕਰਨਾ ਚਾਹੀਦਾ ਕਰਮ? ਕਿਉਂਕਿ ਉਹ ਰਾਤ ਹੀ ਐਸੀ ਹੈ, ਉਸ ਰਾਤ 'ਤੇ ਉਸ ਚੀਜ਼ 'ਤੇ ਮਾਲਕ ਦੀ, ਪੀਰਾਂ ਫਕੀਰਾਂ ਦੀ, ਮੁਰਸ਼ਿਦ ਦੀ ਦ੍ਰਿਸ਼ਟੀ ਪਵੇਗੀ ਜੀ। ਸੋ ਉਹਨਾਂ ਦੀ ਨਜ਼ਰ ਹੋ ਜਾਵੇਗੀ। ਨਜ਼ਰ ਤਾਂ ਵੈਸੇ ਵੀ ਉਹਨਾਂ ਦੀ ਰਹਿੰਦੀ ਹੈ, ਪਰ ਜੇਕਰ ਸਮਝਿਆ ਜਾਵੇ ਤਦ, ਮਨ ਨੂੰ ਸਮਝਾਇਆ ਜਾਵੇ ਤਦ। ਜੇਕਰ ਅਸੀਂ ਇਹ ਸੋਚ ਲਿਆ ਕਿ ਸਾਡੇ ਮਾਲਕ ਨੇ ਇਸ ਚੀਜ਼ 'ਤੇ ਨਜ਼ਰ ਕਰ ਦਿੱਤੀ ਆ, ਤਾਂ ਉਹ ਸਾਡੇ ਲਈ ਬਹੁਤ ਅਨਮੋਲ ਹੋ ਜਾਂਦੀ ਹੈ। ਜਦੋਂ ਅਸੀਂ ਸੋਚਦੇ ਹਾਂ ਕਿ ਨਹੀਂ, ਆਮ ਹੀ ਚੀਜ਼ ਆ, ਖਾਸ ਨਹੀਂ ਹੈ, ਤਾਂ ਫਿਰ ਉਹ ਆਮ ਬਣ ਕੇ ਰਹਿੰਦੀ ਆ। ਸੋਚ ਨੂੰ ਟਿਕਾਉਣਾ ਪਵੇਗਾ। ਪਰ ਜਿਹੜੀ ਦੀਵਾਲੀ ਦੀ ਰਾਤ ਹੈ, ਇਹਦੇ ਵਿੱਚ ਤਾਂ ਬਹੁਤ ਕੁਝ ਮਿਲਦਾ ਹੈ, ਕਿਉਂਕਿ ਇਹ ਬਹੁਤ ਹੀ ਖਾਸ ਰਾਤ ਹੈ ਅਤੇ ਇਹਦੇ 'ਤੇ ਜੋ ਜੋ ਕਰਮ ਕਰਨੇ ਬਣਦੇ ਨੇ, ਆਪਾਂ ਸਾਂਝੇ ਕਰਾਂਗੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ ਅਤੇ ਅਮਲ ਜ਼ਰੂਰ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ, ਉਹਨਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਅਤੇ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲਦਾ ਹੈ, ਉਹ ਇੱਕ ਵਾਰ ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸਿਆ ਕਰੋ। ਅਤੇ ਬਾਕੀ ਦੀਵਾਲੀ ਤੱਕ ਜੇਕਰ ਕੁਛ ਪੁੱਛਣਾ ਚਾਹੁੰਦੇ ਹੋ, ਕੋਈ ਕਰਮ ਪੁੱਛਣਾ ਚਾਹੁੰਦੇ ਹੋ, ਤਾਂ ਜ਼ਰੂਰ ਕਮੈਂਟਾਂ ਰਾਹੀਂ ਸ਼ੇਅਰ ਕਰਨੀ ਜੀ ਗੱਲ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੀ ਘੰਟੀ ਦਾ ਬਟਨ ਜ਼ਰੂਰ ਦਬਾਓ, ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਇਹਨਾਂ ਨੇ ਕਮੈਂਟ ਜੋ ਕੀਤਾ ਹੈ ਸਵਾਲ, ਕਹਿੰਦੇ ਕਿ ਜੇਕਰ ਕਦੇ ਦਿਲ ਕਰੇ ਕਿ ਧੂਫ ਦੀ ਪੂਰੀ ਡੱਬੀ ਲਗਾ ਦਈਏ ਤੇ ਸਾਨੂੰ ਇਹਦੇ ਬਾਰੇ ਦੱਸਣਾ, ਕਹਿੰਦੇ ਕਿ ਕੀ ਕਰੀਏ। ਸੋ ਦੇਖੋ, ਜੇਕਰ ਤੁਹਾਡਾ ਮਨ ਹੈ, ਕਿਉਂਕਿ ਮਨ ਵਿੱਚ ਜਦੋਂ ਚੰਗਾ ਸਵਾਲ ਉੱਠਦਾ ਆ, ਤਾਂ ਜੋ ਵੀ ਮਨ ਵਿੱਚ ਚੰਗਾ ਖਿਆਲ ਆਉਂਦਾ ਆ ਚੰਗਾ ਕਰਮ ਕਰਨ ਲਈ, ਉਹ ਤੁਸੀਂ ਕਰਮ ਤੋਂ ਵਾਂਝੇ ਨਹੀਂ ਰਹਿਣਾ, ਉਹ ਕਰਮ ਕਰ ਦਿਆ ਕਰੋ। ਪਤਾ ਨਹੀਂ ਅੰਦਰ ਬੈਠਾ ਕੌਣ ਸਾਡੇ ਤੋਂ ਕੀ ਕਰਾ ਰਿਹਾ ਆ। ਸੋ ਕੌਣ ਮਤਲਬ ਕਿ ਆਪਾਂ ਨੂੰ ਨਹੀਂ ਪਤਾ ਕਿ ਅਸੀਂ ਇਹ ਕਰਮ ਕਰਨ ਨੂੰ ਕਿਉਂ ਵਾਰ-ਵਾਰ ਸੋਚਦੇ ਹਾਂ, ਵਾਰ-ਵਾਰ ਮਨ 'ਚ ਖਿਆਲ ਆਉਂਦਾ, ਕਿਉਂਕਿ ਅੰਦਰ ਜਿਹੜਾ ਬੈਠਾ ਹੈ ਕਰਵਾਉਣ ਵਾਲਾ ਉਹ ਆਪ ਹੈ। ਸੋ ਜੇਕਰ ਚੰਗਾ ਕਰਮ ਕਰਨ ਨੂੰ ਮਨ ਤੜਫੇ, ਸੋ ਵਾਰ-ਵਾਰ ਮਨ ਵਿੱਚ ਖਿਆਲ ਆਵੇ ਕਿ ਮੈਂ ਇਸ ਤਰ੍ਹਾਂ ਕਰਨਾ, ਤਾਂ ਉਹ ਉਸ ਤਰ੍ਹਾਂ ਕਰਮ ਜ਼ਰੂਰ ਕਰੋ। ਪਰ ਜੇਕਰ ਮਾੜਾ ਖਿਆਲ, ਮਾੜਾ ਕਰਮ ਤੁਹਾਡੇ ਮਨ ਵਿੱਚ ਆਉਂਦਾ ਹੈ, ਤੇ ਉੱਥੇ ਰੁਕਣਾ ਹੈ, ਉੱਥੇ ਤੁਸੀਂ ਐਸਾ ਕੋਈ ਵੀ ਕਰਮ ਨਹੀਂ ਕਰਨਾ ਹੈ ਜੀ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸਵਾਲ ਦਾ ਜਵਾਬ ਦਿੱਤਾ। ਕਹਿੰਦੇ ਕਿ ਵੀਡੀਓ ਹਰ ਰੋਜ਼ ਨਹੀਂ ਦੇਖ ਹੁੰਦੀ, ਪਰ ਕਦੇ-ਕਦੇ ਦੇਖ ਲਈਦੀ ਹੈ, ਜਦੋਂ ਦਵਾਈ ਦਾ ਅਸਰ ਹੁੰਦਾ, ਸਿਹਤ ਠੀਕ ਹੁੰਦੀ ਹੈ, ਵਰਨਾ ਸਿਹਤ 4 ਮਹੀਨਿਆਂ ਤੋਂ ਠੀਕ ਨਹੀਂ ਹੈ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜਦੋਂ ਐਸੇ ਹਾਲਾਤ ਹੋਣ ਤਾਂ ਉੱਥੇ ਤੁਹਾਨੂੰ ਵੱਧ ਤੋਂ ਵੱਧ ਚੰਗਾ ਗਿਆਨ ਸੁਣਨ ਦੀ ਜ਼ਰੂਰਤ ਆ, ਚੰਗਾ ਕਰਮ ਕਰਨ ਦੀ ਜ਼ਰੂਰਤ ਆ ਅਤੇ ਵੱਧ ਤੋਂ ਵੱਧ ਨਾਮ ਸਿਮਰਨ ਦੀ ਜ਼ਰੂਰਤ ਹੈ, ਸੇਵਾ ਕਰਨ ਦੀ ਜ਼ਰੂਰਤ ਆ। ਜੇ ਹੋਰ ਨਹੀਂ ਤਾਂ ਮੰਜੇ 'ਤੇ ਪਏ ਜਾਂ ਕੋਈ ਵੀ ਦੁੱਖ ਤਕਲੀਫ ਹੈ, ਕਿਉਂਕਿ ਜ਼ਿਆਦਾ ਤੱਕ ਤਾਂ ਦੁੱਖ ਦੇ ਵਿੱਚ ਆਰਾਮ ਹੀ ਇਨਸਾਨ ਕਰਦਾ। ਆਰਾਮ ਕਰਦੇ ਕਰਦੇ ਹੀ ਇੱਕ ਸਿਰਫ ਅਸੀਂ ਆਪਣੀ ਜੀਭਾਂ ਨੂੰ ਹੀ ਲਹਾਉਣਾ ਆ, ਕੁਛ ਹੋਰ ਤਾਂ ਨਹੀਂ ਕਰਨਾ ਪੈਣਾ, ਮਨ ਨੂੰ ਟਿਕਾਉਣਾ ਪੈਣਾ। ਬੈਠੇ ਬੈਠੇ ਅੰਦਰੋਂ ਅੰਦਰੀ ਉਹ ਮਾਲਕ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ ਜੀ।
ਸੋ ਜਿੱਥੇ ਦਵਾਈ ਕੰਮ ਨਹੀਂ ਆਉਂਦੀ, ਉੱਥੇ ਫਿਰ ਕੀਤੀਆਂ ਹੋਈਆਂ ਦੁਆਵਾਂ ਫਰਿਆਦਾਂ ਕੰਮ ਆ ਜਾਂਦੀਆਂ ਹੈ ਜੀ, ਕਿਉਂਕਿ ਬੋੜਨਾ ਪੈਂਦਾ ਬੋੜਨ ਵਾਲੇ ਨੂੰ ਜਿਹਨੂੰ ਅਸੀਂ ਯਾਦ ਕਰਦੇ ਹਾਂ। ਬਸ ਗੱਲ ਤਾਂ ਇਹ ਹੈ, ਮੁਸ਼ਕਿਲ ਤਾਂ ਇਹ ਆ ਕਿ ਉਸ ਵਕਤ ਅਸੀਂ ਪਰਮਾਤਮਾ ਨਾਲ ਜੁੜਨ ਦੀ ਕੋਸ਼ਿਸ਼ ਨਹੀਂ ਕਰਦੇ। ਸੋ ਕੋਸ਼ਿਸ਼ ਕਰੋ, ਕੋਸ਼ਿਸ਼ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ, ਕੱਢਿਆ ਸਮਾਂ ਕਦੇ ਵਿਅਰਥ ਨਹੀਂ ਜਾਂਦਾ। ਸੋ ਇਸ ਕਰਕੇ ਵੱਧ ਚੜ੍ਹ ਕੇ ਉਸ ਸਮੇਂ ਧਿਆਨ ਜਿਹੜਾ ਮਾਲਕ ਦੀ ਤਰਫ ਲਗਾਉਂਗੇ ਤਾਂ ਦੁੱਖ ਘਟਣ ਲੱਗ ਪਵੇਗਾ, ਕਿਉਂਕਿ ਧਿਆਨ ਮਾਲਕ ਦੀ ਤਰਫ ਰਹੇਗਾ ਅਤੇ ਦੁੱਖ ਕਮ ਹੋ ਜਾਂਦੇ ਨੇ। ਜਿਵੇਂ ਕਿ ਮੰਨ ਲਓ ਕਿ ਕੋਈ ਬਿਮਾਰ ਹੈ, ਪਰ ਕੰਮ ਕਰਨਾ ਵੀ ਜ਼ਰੂਰੀ ਆ, ਅਤੇ ਹੁਣ ਉਹ ਜਦੋਂ ਆਪਣੀ ਦਿਹਾੜੀ ਦੀ ਭਲਾ ਸੋਚ ਦਿੰਦਾ ਹੈ ਕਿ ਮੈਂ ਦਿਹਾੜੀ ਲਗਾਉਣੀ ਆ, ਅਤੇ ਉਹ ਸਾਰਾ ਧਿਆਨ ਫਿਰ ਉਹ ਕੰਮ ਕਾਰ 'ਤੇ ਹੁੰਦਾ ਅਤੇ ਉਹ ਦਿਹਾੜੀ ਵੀ ਵਧੀਆ ਨਿਕਲ ਜਾਂਦੀ, ਦੁੱਖ ਘੱਟ ਯਾਦ ਰਹਿੰਦਾ ਹੈ।
ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ ਪਹਿਲਾਂ ਮੇਰੇ ਘਰ ਵਾਲਾ ਲੰਗਰ ਲਗਾਉਂਦਾ ਸੀ, ਪਰ ਹੁਣ ਨਹੀਂ ਲਗਾਉਂਦਾ, ਕਹਿੰਦੇ ਕਿ ਮੈਨੂੰ ਵੀ ਪੀਰਾਂ ਦੇ ਜਾਣ ਨਹੀਂ ਦਿੰਦਾ। ਸੋ ਦੇਖੋ ਜੀ, ਬਾਕੀ ਕਹਿੰਦੇ ਨੇ ਕਿ ਤੁਹਾਡੀ ਵੀਡੀਓ ਸੁਣ ਕੇ ਹਿੰਮਤ ਮਿਲਦੀ ਹੈ। ਸੋ ਦੇਖੋ ਜੀ, ਜੇਕਰ ਕਰਮ ਕਰਨਾ ਸ਼ੁਰੂ ਕੀਤਾ ਆ ਤਾਂ ਉਹ ਕਰਦੇ ਰਹਿਣਾ ਚਾਹੀਦਾ। ਆਪਾਂ ਬਹੁਤ ਵਾਰ ਵੀਡੀਓ ਵਿੱਚ ਦੱਸਦੇ ਰਹੀਦਾ ਕਿ ਜਿਹੜੇ ਫਰਿਸ਼ਤੇ ਨੂੰ ਤੁਸੀਂ ਜਗਾ ਲਿਆ ਹੈ, ਹੁਣ ਉਹਨੂੰ ਹੀ ਫੜ ਕੇ ਰੱਖੋ। ਜ਼ਿੰਦਗੀ ਦੀ ਲੜਾਈ ਜਿਹੜੀ ਹੈ ਸਿਰਫ ਹੁਣ ਉਸ ਦੇ ਸਹਾਰੇ ਹੀ ਲੜਨੀ ਪਵੇਗੀ, ਕਿਉਂਕਿ ਜ਼ਿੰਦਗੀ 'ਚ ਚੰਗਾ ਮਾੜਾ ਸਮਾਂ ਆਵੇ, ਪਰ ਇੱਕ ਦੇ ਬਣ ਕੇ ਰਹਿਣਾ ਆ, ਅਤੇ ਇੱਕ ਨੂੰ ਫਿਰ ਫਿਕਰ ਵੀ ਹੁੰਦਾ ਆ ਕਿ ਇਹਨੇ ਆਸ ਮੇਰੇ 'ਤੇ ਲਗਾਈ ਹੋਈ ਆ। ਸੋ ਫਿਰ ਭੁੱਲੋ ਨਾ, ਜੇਕਰ ਤੁਸੀਂ ਅੱਜ ਇਹ ਗਲਤੀ ਕਰਦੇ ਹੋ, ਭੁੱਲ ਜਾਂਦੇ ਹੋ, ਤਾਂ ਮੰਨਣਾ ਤਾਂ ਪੈਣਾ ਹੀ ਆ, ਚਾਹੇ 10 ਸਾਲ ਬਾਅਦ ਮੰਨੋ, ਕਿਉਂਕਿ ਪੀੜ੍ਹੀ ਦੀ ਪੀੜ੍ਹੀ ਰੌਣ ਜਿਹੜੀ ਆ ਉਸੇ ਹੀ ਫਰਿਸ਼ਤੇ ਦੀ ਮੂਹਰੇ ਆਈ ਜਾਣੀ ਆ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਸਮਾਂ ਰਹਿੰਦੇ ਹੀ ਅਸੀਂ ਇਹ ਮੌਕੇ ਨੂੰ ਸੰਭਾਲ ਲਈਏ। ਜੇਕਰ ਨਹੀਂ ਸੰਭਾਲੋਗੇ ਤਾਂ ਬਹੁਤ ਕੁਛ ਜ਼ਿੰਦਗੀ ਵਿੱਚ ਖਰਾਬ ਹੋ ਜਾਂਦਾ ਆ, ਫਿਰ ਛੇਤੀ ਕੁੱਲਾਂ 'ਤੇ ਨਹੀਂ ਆਉਂਦਾ ਫੱਕਰ ਜੇਕਰ ਰੁੱਸ ਜਾਵੇ। ਸੋ ਰਹਿਮ ਦਿਲ ਵੀ ਬਹੁਤ ਆ ਅਤੇ ਸਖਤ ਦਿਲ ਵੀ ਬਹੁਤ ਹੁੰਦੇ ਨੇ ਪੀਰ ਫਕੀਰ। ਸੋ ਇਸ ਕਰਕੇ ਆਪਣਾ ਕਰਮ ਜਿਵੇਂ ਦਾ ਹੈ ਉਹਨੂੰ ਕਰਦੇ ਜਾਓ, ਪਿੱਛੇ ਨਾ ਹਟੋ।
ਕਰਮ ਕਰਨ ਨਾਲ ਕੁਛ ਲਾਹਾ ਹੀ ਖੱਟੋਗੇ, ਕੁਛ ਪਾਓਗੇ, ਇਹ ਨਹੀਂ ਹੈ ਕਿ ਕੁਛ ਮਿਲਣਾ ਨਹੀਂ ਜ਼ਿੰਦਗੀ ਦੇ ਵਿੱਚ। ਸੋ ਕੀਤੇ ਹੋਏ ਚੰਗੇ ਕਰਮਾਂ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ, ਸਹੀ ਸਮਾਂ ਆਉਣ 'ਤੇ ਮਾਲਕ ਦਿੰਦਾ। ਜਦੋਂ ਸਾਡੇ ਲਈ ਕੋਈ ਚੀਜ਼ ਸਹੀ ਹੁੰਦੀ, ਉਸ ਸਮੇਂ ਆ ਕੇ ਉਹ ਚੀਜ਼ ਮਿਲਦੀ ਆ, ਇੱਦਾਂ ਹੀ ਨਹੀਂ ਫੜਾ ਦਿੰਦਾ ਮਾਲਕ। ਜਾਣੀ ਜਾਣ ਹੈ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਕੀ ਹੋਣ ਵਾਲਾ, ਕਦ ਕਿੱਥੇ ਕੋਈ ਸਾਡੇ ਨਾਲ ਕੀ ਕਰ ਜਾਵੇ, ਉਹਨੂੰ ਸਭ ਪਤਾ ਹੈ, ਉਹ ਸਮੇਂ ਦੇ ਹਿਸਾਬ ਨਾਲ ਚੀਜ਼ ਦਿੰਦਾ। ਸੋ ਇਸ ਕਰਕੇ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ, ਸੇਵਾ ਦੇ ਸਿਰ 'ਤੇ ਹੀ ਸਭ ਕੁਛ ਤੁਸੀਂ ਪਾ ਸਕਦੇ ਹੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਘਰ ਵਿੱਚ ਪਿੱਤਰਾਂ ਦੀ ਜੋਤ ਲਗਾਉਂਦੇ ਹਾਂ, ਕਿ ਅਸੀਂ ਉਹਨਾਂ ਅੱਗੇ ਬੈਠ ਕੇ ਪੀਰਾਂ ਦਾ ਨਾਮ ਲੈ ਸਕਦੇ ਹਾਂ? ਸੋ ਇਸ ਤਰ੍ਹਾਂ ਪਿੱਤਰ ਸਾਡੇ ਨਾਲ ਨਾਰਾਜ਼ ਤਾਂ ਨਹੀਂ ਹੋਣਗੇ? ਸੋ ਦੇਖੋ ਜੀ, ਜੇਕਰ ਘਰ ਵਿੱਚ ਦਰਬਾਰ ਹੈ ਬਣਿਆ ਪੀਰਾਂ ਫਕੀਰਾਂ ਦਾ, ਮਸਤਾਂ ਦਾ, ਦੇਵਤਿਆਂ ਦਾ, ਅਤੇ ਉੱਥੇ ਬਜ਼ੁਰਗ ਦਾ ਨਿਗਮਾ ਜ਼ਰੂਰ ਪੈਂਦਾ ਹੈ। ਪਹਿਲਾਂ ਬਜ਼ੁਰਗਾਂ ਨੂੰ ਜਾਣੀ ਪਿੱਤਰਾਂ ਨੂੰ ਹੀ ਯਾਦ ਕੀਤਾ ਜਾਂਦਾ ਹੈ। ਅਤੇ ਜੇਕਰ ਘਰ ਵਿੱਚ ਕੋਈ ਦਰਬਾਰ ਨਹੀਂ ਹੈ, ਸਿਰਫ ਤੁਸੀਂ ਬਜ਼ੁਰਗ ਦੀ ਹੀ ਸੇਵਾ ਕਰਦੇ ਹੋ, ਪਿੱਤਰਾਂ ਦੀ ਹੀ ਕਰਦੇ ਹੋ, ਇਹ ਚਲੋ ਤੁਹਾਡਾ ਕੋਈ ਰੀਤੀ ਰਿਵਾਜ ਹੋ ਸਕਦਾ ਹੈ। ਸੋ ਜੇਕਰ ਪੀਰਾਂ ਫਕੀਰਾਂ ਦਾ ਦਰਬਾਰ ਹੈ ਤਾਂ ਪਹਿਲਾਂ ਸਜਦਾ ਸਲਾਮ ਬਜ਼ੁਰਗ ਨੂੰ, ਜਾਣੀ ਜਿਵੇਂ ਕਿ ਪਿੱਤਰਾਂ ਨੂੰ ਕਿਹਾ ਹੈ, ਪਿੱਤਰਾਂ ਨੂੰ ਕੀਤਾ ਜਾਂਦਾ ਹੈ, ਅਤੇ ਫਿਰ ਪੀਰਾਂ ਫਕੀਰਾਂ ਨੂੰ। ਅਤੇ ਫਿਰ ਜਦੋਂ ਅਰਦਾਸ ਬੇਨਤੀ ਅਸੀਂ ਕਰਦੇ ਹਾਂ ਤਾਂ ਉਹ ਸਾਡਾ ਬਜ਼ੁਰਗ ਪੀਰਾਂ ਫਕੀਰਾਂ ਅੱਗੇ ਸਾਡੀ ਅਰਦਾਸ ਰੱਖਦਾ ਹੈ, ਉਹ ਪੀਰਾਂ ਫਕੀਰਾਂ ਤੋਂ ਲੈ ਕੇ ਚੀਜ਼ ਸਾਡੀ ਝੋਲੀ ਵਿੱਚ ਪਾਉਂਦਾ ਆ, ਕਿਉਂਕਿ ਪੀਰਾਂ ਫਕੀਰਾਂ ਨੇ ਫਿਰ ਪਹਿਲੀ ਅਰਦਾਸ ਬਜ਼ੁਰਗ ਦੀ ਸੁਣਨੀ ਆ, ਤੁਹਾਡੇ ਪਿੱਤਰਾਂ ਦੀ ਸੁਣਨੀ ਆ ਤੁਹਾਤੋਂ ਵੀ ਪਹਿਲਾਂ, ਕਿਉਂਕਿ ਉਹ ਸੇਵਾ ਕਰਦੇ ਗਏ ਨੇ ਅਤੇ ਉਹਨਾਂ ਦੀ ਅਰਦਾਸ ਜਲਦੀ ਸੁਣੀ ਜਾਣੀ। ਇੱਕ ਜਦੋਂ ਇਨਸਾਨ ਸਰੀਰ ਛੱਡ ਦਿੰਦਾ ਹੈ, ਉਸ ਤੋਂ ਬਾਅਦ ਜ਼ਿਆਦਾ ਪਾਵਰਫੁਲ ਹੋ ਜਾਂਦੀ ਉਹ ਰੂਹ, ਕਿਉਂਕਿ ਪਹਿਲਾਂ ਸੇਵਾ ਕਰਦੀ ਗਈ ਆ ਅਤੇ ਫਿਰ ਸੇਵਾ ਕਰਨ ਵਾਲੇ ਨੂੰ ਕੁਝ ਨਾ ਕੁਝ ਤਾਂ ਮਾਲਕ ਬਖਸ਼ਦਾ ਹੀ ਆ ਜੀ, ਅਹੁਦਾ ਦਿੰਦਾ ਹੀ ਆ ਕੋਈ ਨਾ ਕੋਈ। ਸੋ ਇਸ ਕਰਕੇ ਹੈ, ਜੇਕਰ ਦਰਬਾਰ ਹੋਰ ਵੀ ਤੁਸੀਂ ਕਿਸੇ ਪੀਰ ਫਕੀਰ ਦੇਵਤੇ ਨੂੰ ਮੰਨਦੇ ਹੋ ਤਾਂ ਬਜ਼ੁਰਗਾਂ ਨੂੰ ਸਜਦਾ ਸਲਾਮ ਕਰਕੇ ਅਰਦਾਸ ਬੇਨਤੀ, ਦੁੱਖ ਤਕਲੀਫ ਬਜ਼ੁਰਗ ਨੂੰ ਦੱਸ ਕੇ ਫਿਰ ਤੁਸੀਂ ਹੋਰ ਜਿਨ੍ਹਾਂ ਦਾ ਵੀ ਨਾਮ ਲੈਂਦੇ ਹੋ ਉਹਨਾਂ ਅੱਗੇ ਬਹਿ ਕੇ ਅਰਦਾਸ ਬੇਨਤੀ ਕਰ ਲਓ। ਸੋ ਇਸ ਤਰ੍ਹਾਂ ਸੇਵਾ ਚੱਲਦੀ ਆ ਜੀ। ਬਾਕੀ ਜੋ ਇੱਥੇ ਗੱਲ ਕੀਤੀ ਗਈ ਆ ਕਿ ਜੋਤ ਲਗਾਉਂਦੇ ਆ ਪਿੱਤਰਾਂ ਦੀ, ਜਾਣੀ ਬਜ਼ੁਰਗਾਂ ਦੀ, ਸੋ ਇਹ ਕੋਈ ਹਰ ਕੋਈ ਨਹੀਂ ਇਹ ਕਰਮ ਕਰਦਾ ਹੈ। ਸੋ ਆਪੋ ਆਪਣਾ ਮਨ ਹੈ ਜਾਂ ਫਿਰ ਕੁੱਲ ਦੇ ਵਿੱਚ ਹੈ ਕਿ ਸਾਡੀ ਇਸ ਤਰ੍ਹਾਂ ਹੀ ਮਾਨਤਾ ਹੁੰਦੀ ਆ ਅਤੇ ਉਸ ਤਰ੍ਹਾਂ ਹੀ ਕਰੋ। ਸਿਰਫ ਉਹਨਾਂ ਦਾ ਤਾਂ ਨਿਗਮਾ ਪਾਉਣਾ ਜ਼ਰੂਰੀ ਹੈ, ਯਾਦ ਰੱਖਣਾ ਜ਼ਰੂਰੀ ਹੈ। ਕਈ ਜਠੇਰੇ ਕਹਿ ਕੇ ਮੰਨਦੇ, ਕਈ ਪਿੱਤਰ ਕਹਿ ਕੇ ਮੰਨਦੇ ਅਤੇ ਕਈ ਬਜ਼ੁਰਗ ਕਹਿ ਕੇ ਮੰਨੀ ਜਾਂਦੇ ਨੇ ਜੀ, ਗੋਤ ਦੇ ਹਿਸਾਬ ਨਾਲ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਅਤੇ ਸ਼ੇਅਰ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਕਰੋ ਅਤੇ ਸ਼ੇਅਰ ਕਰਕੇ ਚੰਗਾ ਕਰਮ ਕਰੋ। ਅਤੇ ਜੇਕਰ ਕੋਈ ਹੋਰ ਭਾਸ਼ਾ ਦੇ ਵਿੱਚ ਸਾਡੀ ਵੀਡੀਓ ਆ ਰਹੀ ਆ ਤੇ ਤੁਹਾਨੂੰ ਖੁਦ ਨੂੰ ਹੀ ਆਪੋ ਆਪਣੇ ਫੋਨ ਤੋਂ ਵੀਡੀਓ ਦੀ ਸੈਟਿੰਗ ਕਰਨੀ ਪਵੇਗੀ ਜੀ। ਸੋ ਜਦੋਂ ਵੀ ਵੀਡੀਓ ਚੱਲਦੀ, ਉਹਦੇ ਉੱਤੇ ਜਿਹੜੀਆਂ ਤਿੰਨ ਬਿੰਦੀਆਂ ਨਜ਼ਰ ਆਉਂਦੀਆਂ, ਉਹਨਾਂ ਨੂੰ ਦੱਬੋਗੇ ਤੇ ਫਿਰ ਉਸ ਤੋਂ ਬਾਅਦ ਇੱਕ ਲੋਗੋ ਨਜ਼ਰ ਆਏਗਾ, ਜਿਵੇਂ ਇੱਕ ਇਨਸਾਨ ਦਾ ਬਣਿਆ, ਜਿਵੇਂ ਆਪਾਂ ਨੰਬਰ ਐਡ ਕਰਦੇ ਉੱਤੇ ਬਣਿਆ ਹੁੰਦਾ ਆ।
ਉਹਨੂੰ ਦੱਬੋਗੇ ਤਾਂ ਫਿਰ ਉੱਥੇ ਦੋ ਆਪਸ਼ਨਾਂ ਆਏਗੀਆਂ ਜੀ। ਪੰਜਾਬੀ 'ਤੇ ਕਲਿੱਕ ਕਰੋ ਤੇ ਵੀਡੀਓ ਪੰਜਾਬੀ ਵਿੱਚ ਹੀ ਚੱਲੇਗੀ। ਖੁਦ ਨੂੰ ਨਹੀਂ ਪਤਾ ਚੱਲਦਾ ਤੇ ਕਿਸੇ ਤੋਂ ਤੁਸੀਂ ਕਰਵਾ ਸਕਦੇ ਹੋ ਜੀ। ਸੋ ਹੁਣ ਆਪਾਂ ਗੱਲ ਕਰੀਏ ਮੇਨ ਵਿਸ਼ੇ ਦੀ ਕਿ ਦਰਬਾਰ ਵਿੱਚ ਚੀਜ਼ ਕੀ ਰੱਖਣੀ ਹੈ,
ਇਹਦੇ ਬਾਰੇ ਗੱਲ ਕਰ ਲੈਂਦੇ ਹਾਂ। ਸੋ ਬਾਕੀ ਹੋਰ ਵੀ ਜੋ ਖਾਸ ਖਾਸ ਕਰਮ ਕਰਨ ਵਾਲੇ ਆ ਜੀ ਦਿਵਾਲੀ 'ਤੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਪਹਿਲਾਂ ਤਾਂ ਇੱਥੇ ਆਸਾਨ ਜਿਹਾ ਤੁਹਾਨੂੰ ਇਹ ਇੱਕ ਕਰਮ ਦੱਸ ਦਿੰਦੇ ਹੈ, ਆਸਾਨ ਹੈ ਵੀ ਸਸਤਾ, ਪਰ ਬਹੁਤ ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਦੂਰ ਕਰਨ ਵਾਲਾ ਹੈ। ਸੋ ਵਿਸ਼ਵਾਸ ਰੱਖ ਕੇ, ਅਰਦਾਸ ਬੇਨਤੀ ਕਰਕੇ
ਤੁਸੀਂ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਦਰਬਾਰ ਦੇ ਵਿੱਚ ਮੌਲੀ ਲਿਆ ਕੇ ਰੱਖਣੀ ਆ। ਸੋ ਮੌਲੀ ਤੁਸੀਂ ਕਿਸੇ ਵੀ ਰੰਗ ਦੀ ਰੱਖ ਲਓ ਜਿਹੜੀ ਤੁਹਾਡੇ ਚੱਲਦੀ ਹੋਵੇ, ਜਿਹੜਾ ਵਸਤਰ ਜ਼ਿਆਦਾ ਚੱਲਦਾ। ਜੇਕਰ ਸਾਈਂ ਲੋਕਾਂ ਦੀ ਸੇਵਾ ਕਰਦੇ ਹੋ ਤਾਂ ਚਿੱਟੇ ਰੰਗ ਦੀ ਮੌਲੀ ਲਿਆਉਣੀ ਪਵੇਗੀ। ਜੇਕਰ ਪੀਰਾਂ ਫਕੀਰਾਂ ਦੀ ਕਰਦੇ ਹੋ ਜਾਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਹੋ, ਦੇਵਤਿਆਂ ਦੀ, ਤਾਂ ਤੁਸੀਂ ਰੈੱਡ ਕਲਰ ਦੀ ਮੌਲੀ ਲਿਆ ਕੇ ਰੱਖ ਲਓ। ਇੱਕ ਹੁੰਦੀ ਆ ਕਿ ਉਹਦੇ ਵਿੱਚ ਕਈ ਰੰਗ ਹੁੰਦੇ ਨੇ, ਹਰਾ ਵੀ ਰੰਗ ਹੁੰਦਾ ਆ, ਉਹ ਲਿਆ ਕੇ ਰੱਖ ਲਓ। ਸੋ ਦਰਬਾਰ ਦੇ ਵਿੱਚ ਤੁਸੀਂ ਇਹ ਲਿਆ ਕੇ ਰੱਖ ਦੇਣੀ ਆ ਅਤੇ ਦਿਵਾਲੀ ਦੀ ਰਾਤ ਤੁਸੀਂ ਇੱਕ ਦਿਨ ਪਹਿਲਾਂ ਦਿਵਾਲੀ ਤੋਂ ਰੱਖਣੀ ਹੈ ਅਤੇ ਦਿਵਾਲੀ ਵਾਲੇ ਦਿਨ ਤੁਸੀਂ ਛੋਟੇ ਛੋਟੇ ਕਰਕੇ ਜਿੰਨਾ ਕੁ ਲੱਗਦਾ ਆ ਕਿ ਤੁਸੀਂ ਮੌਲੀ ਬੰਨ੍ਹ ਸਕਦੇ ਹੋ ਹੱਥ 'ਤੇ, ਉਸ ਹਿਸਾਬ ਨਾਲ ਉਹਨੂੰ ਤੋੜ ਲੈਣਾ। ਤੋੜ ਕੇ ਇੱਕ ਥਾਲੀ ਦੇ ਵਿੱਚ ਧਾਗੇ ਰੱਖ ਦੇਣੇ ਆ। ਪੰਜ ਪੰਜ ਗੰਢਾਂ ਮਾਰ ਕੇ ਜੋ ਤੁਹਾਡੇ ਕੋਲ ਸ਼ਬਦ ਆ ਉਹ ਇਕੱਲੀ ਇਕੱਲੀ ਗੰਢ 'ਤੇ ਪੜ੍ਹਨਾ ਆ, ਫੂਕ ਮਾਰਨੀ ਆ ਅਤੇ ਫਿਰ ਇਸ ਤਰ੍ਹਾਂ ਨਾਲ ਰੱਖਾਂ ਬਣਾ ਕੇ ਦਿਵਾਲੀ ਵਾਲੇ ਦਿਨ ਤੁਸੀਂ ਥਾਲੀ ਦੇ ਵਿੱਚ ਪਾ ਕੇ ਦਰਬਾਰ ਦੇ ਵਿੱਚ ਰੱਖ ਦੇਵੋ ਅਤੇ ਉਸ ਦਿਨ ਫਿਰ ਉਹ ਮਾਲਕ ਦੀ ਨਜ਼ਰ ਹੋ ਜਾਵੇਗੀ ਜੀ। ਅਤੇ ਫਿਰ ਉਹ ਰੱਖਾਂ ਨੂੰ ਤੁਸੀਂ ਸੰਭਾਲ ਕੇ ਰੱਖ ਲਓ। ਜਦੋਂ ਪਰਿਵਾਰ ਦੇ ਵਿੱਚ ਕੋਈ ਦੁੱਖ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਆਉਂਦੀ ਹੈ, ਕੋਈ ਬੱਚਾ ਠੀਕ ਨਹੀਂ ਰਹਿੰਦਾ, ਤਾਂ ਤੁਸੀਂ ਦਰਬਾਰ 'ਚੋਂ ਚੱਕ ਕੇ ਉਹ ਧਾਗਾ ਪਾ ਸਕਦੇ ਹੋ।
ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਿਨ੍ਹਾਂ ਦੇ ਘਰ ਵਿੱਚ ਦਰਬਾਰ ਬਣਿਆ ਹੋਇਆ ਆ ਜੀ, ਸੋ ਉਹਨਾਂ ਦੇ ਬਾਹਰੋਂ ਰੱਖ ਨਹੀਂ ਪੈਂਦੀ। ਸੋ ਘਰ ਵਿੱਚ ਹੀ ਆਪਣੇ ਮਾਲਕ ਦਾ, ਆਪਣੇ ਬਜ਼ੁਰਗਾਂ ਦਾ ਨਾਮ ਲੈ ਕੇ ਰੱਖ ਬੱਚਿਆਂ ਦੇ ਪਾ ਸਕਦੇ ਆ ਜੀ। ਸੋ ਬਾਹਰੋਂ ਪਾਉਂਗੇ ਇਸ ਤਰ੍ਹਾਂ ਜੋ ਘਰ ਵਾਲਾ ਦੇਵਤਾ ਹੈ ਜਿਹਦੀ ਪੂਜਾ ਕਰਦੇ, ਉਹ ਨਾਰਾਜ਼ ਹੁੰਦਾ ਆ, ਕਿਉਂਕਿ ਉਹ ਫਿਰ ਇਹ ਸੋਚਦਾ ਆ ਕਿ ਇਹ ਮੈਨੂੰ ਘੱਟ ਸਮਝਦੇ ਨੇ। ਸੋ ਆਪਣੇ ਮਾਲਕ ਨੂੰ ਨੀਵਾਂ ਨਹੀਂ ਸਮਝਣਾ, ਘੱਟ ਪਾਵਰ ਦਾ ਨਹੀਂ ਸਮਝਣਾ। ਸੋ ਉਹਨੂੰ ਉੱਚਾ ਰੁਤਬਾ ਦਿਓ, ਉੱਚਾ ਅਹੁਦਾ ਦਿਓ ਅਤੇ ਉਹ ਉੱਚਾ ਬਣ ਕੇ ਹੀ ਫਿਰ ਤੁਹਾਡੇ ਕਾਰਜ ਸਵਾਰੇਗਾ ਜੀ।
ਜਿਸ ਤਰ੍ਹਾਂ ਆਪਾਂ ਆਪਣੇ ਘਰਦਿਆਂ ਨੂੰ ਨਹੀਂ ਪੁੱਛਦੇ, ਮੰਨ ਲਓ ਕਿ ਬਜ਼ੁਰਗਾਂ ਨੂੰ, ਆਪਣੇ ਮਾਪਿਆਂ ਨੂੰ ਨਹੀਂ ਪੁੱਛਦੇ, ਬਾਹਰਲਿਆਂ ਤੋਂ ਕੰਮ ਲੈਣ ਦੀ ਕੋਸ਼ਿਸ਼ ਕਰਦੇ, ਤਾਂ ਸਾਡੇ ਮਾਪੇ ਸਾਡੇ ਨਾਲ ਨਾਰਾਜ਼ ਹੋ ਜਾਂਦੇ ਨੇ। ਪਰ ਖੈਰ ਤਾਂ ਘਰੋਂ ਹੀ ਪੈਣੀ ਆ, ਮਦਦ ਤਾਂ ਔਖੇ ਸਮੇਂ ਘਰਦਿਆਂ ਨੇ ਹੀ ਕਰਨੀ ਆ। ਜੋ ਵੀ ਸਾਡੇ ਹਿੱਸੇ ਦਾ ਬਣਦਾ ਹੈ ਸਭ ਕੁਛ ਉਹ ਸਾਡੇ ਮਾਪਿਆਂ ਨੇ ਸਾਨੂੰ ਦੇਣਾ, ਉਹਨਾਂ ਨੇ ਸਾਡਾ ਦੁੱਖ ਸੁੱਖ ਦੇਖਣਾ ਹੈ। ਸੋ ਬਾਹਰੋਂ ਕੋਈ ਨਹੀਂ ਦੇਖਦਾ। ਸੋ ਇਸੇ ਤਰ੍ਹਾਂ ਹੈ, ਜਦੋਂ ਅਸੀਂ ਸੇਵਾ ਦੇ ਵਿੱਚ ਪੈਂਦੇ ਹਾਂ ਤਾਂ ਅਸੀਂ ਆਪਣੇ ਮਾਲਕ ਦਾ ਸਤਿਕਾਰ ਕਰੀਏ, ਪਹਿਲਾਂ ਪਹਿਲ ਉਹਨੂੰ ਦਈਏ, ਪਹਿਲਾ ਅਹੁਦਾ ਉਹਨਾਂ ਨੂੰ ਦਈਏ।
ਫਿਰ ਸਜਦਾ ਸਲਾਮ ਜਿਹਨੂੰ ਮਰਜ਼ੀ ਕਰੋ। ਫਿਰ ਉੱਥੇ ਉਹ ਵੀ ਖੜ੍ਹ ਜਾਂਦੇ ਨੇ ਅਤੇ ਘਰ ਵਾਲੇ ਵੀ ਖੜ੍ਹ ਜਾਂਦੇ ਨੇ। ਜਦੋਂ ਘਰ ਵਾਲਿਆਂ ਦੀ ਮਨਜ਼ੂਰੀ ਹੋਵੇਗੀ, ਤੁਹਾਨੂੰ ਬਾਹਰੋਂ ਵੀ ਖੈਰ ਪੈ ਜਾਣੀ ਆ। ਸੋ ਉਮੀਦ ਕਰਦੇ ਹਾਂ ਕਿ ਵੀਡੀਓ ਕਾਫੀ ਹੱਦ ਤੱਕ ਤੁਹਾਡੀ ਸਮਝ ਵਿੱਚ ਆਈ ਹੋਵੇਗੀ ਜੀ। ਸੋ ਹੁਣ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।